ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਜਿੱਦਾਂ ਤੁਹਾਨੂੰ ਪਤਾ ਹੀ ਹੈ ਕਿ ਉਸਤਾਦ ਜੀ ਪੰਜਾਬੀ ਲੋਕ ਬੋਲੀ ਦੀ ਸੇਵਾ ਕਰ ਰਹੇ ਆ, ਪੰਜਾਬੀ ਲੋਕ ਸਾਜ਼ ਬਣਾਉਂਦੇ ਆ ਤੇ ਇੱਥੋਂ ਦੇ ਬਣੇ ਹੋਏ ਪੰਜਾਬੀ ਲੋਕ ਸਾਜ਼ ਆਲ ਵਰਲਡ ਪਹੁੰਚਦੇ ਆ ਜੀ। ਜਿੱਥੇ ਜਿੱਥੇ ਵੀ ਸਾਡੇ ਸੰਗੀਤ ਪ੍ਰੇਮੀ, ਸਾਡੇ ਪੰਜਾਬੀ ਵੀਰ ਵਸੇ ਹੋਏ ਆ, ਜਿੱਥੇ ਜਿੱਥੇ ਵੀ, ਜਿਹੜੀ ਜਿਹੜੀ ਕੰਟਰੀ 'ਚ ਵੀ ਪੰਜਾਬੀ ਰਹਿੰਦੇ ਆ, ਹਰ ਉਸ ਕੰਟਰੀ ਤੱਕ ਇਸ ਜਗ੍ਹਾ ਤੋਂ ਬਣੇ ਹੋਏ, ਉਸਤਾਦ ਜੀ ਦੇ ਹੱਥੋਂ ਬਣੇ ਹੋਏ ਪੰਜਾਬੀ ਲੋਕ ਸਾਜ਼ ਪਹੁੰਚ ਚੁੱਕੇ ਆ। ਸੋ ਅੱਜ ਸਾਡੇ ਕੋਲ ਮਾਛੀਵਾੜਾ ਸਾਹਿਬ ਗੁਰੂਆਂ ਦੀ ਧਰਤੀ ਤੋਂ ਗੁਰੂਆਂ ਦੀ ਧਰਤੀ ਤੇ ਪਹੁੰਚੇ ਆ ਸਾਡੇ ਵੀਰ ਜੀ। ਸੋ ਆਪਾਂ ਵੀਰ ਜੀ ਨੂੰ ਪੁੱਛਦੇ ਆ ਕਿ ਇਹਨਾਂ ਦਾ ਕਿੱਦਾਂ ਆਣਾ ਹੋਇਆ ਅੱਜ ਉਸਤਾਦ ਜੀ ਕੋਲ ਤੇ ਅੱਜ ਕਿਹੜੀ ਚੀਜ਼ ਲੈਣ ਵਾਸਤੇ ਆਏ ਆ। ਸੋ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਸੋ ਥੋੜ੍ਹੇ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ ਜੀ ਤੇ ਉਸਤਾਦ ਜੀ ਹੁਣਾਂ ਕੋਲ ਅੱਜ ਤੁਹਾਡਾ ਕਿੱਦਾਂ ਆਣਾ ਹੋਇਆ ਜੀ?
ਮੈਂ ਜੀ ਬਹੁਤ ਚਿਰ ਤੋਂ ਜਾਣਦਾ ਜੀ, ਯੂਟਿਊਬ ਤੇ ਦੇਖਦਾ ਹੁੰਦਾ ਸੀ ਵੀਡੀਓ। ਹਾਂਜੀ। ਤੇ ਉਸ ਕਰਕੇ ਮੈਂ ਅੱਜ ਇਹਨਾਂ ਨੂੰ ਮਿਲਣ ਆਇਆ ਜੀ ਸਪੈਸ਼ਲ, ਤੇ ਅਸੀਂ ਤੂੰਬੀ ਲੈ ਕੇ ਚੱਲੇ ਆਂ।
ਠੀਕ ਹੈ ਜੀ। ਹਾਂਜੀ। ਤੇ ਤੂੰਬੀ ਤੁਸੀਂ ਆਪ ਵਜਾਉਂਦੇ ਹੋ ਜੀ?
ਹਾਂਜੀ, ਮੈਨੂੰ ਸ਼ੌਕ ਜਿਹਾ ਵੀ ਆ ਜੀ, ਤੇ ਬਸ ਹੁਣ ਪ੍ਰੈਕਟਿਸ ਕਰਾਂਗੇ, ਦੇਖਾਂਗੇ ਵਜਾ ਕੇ।
ਠੀਕ ਹੈ ਜੀ। ਤੇ ਇਹ ਤੂੰਬੀ ਜਿਹੜੀ ਤੁਸੀਂ ਅੱਜ ਲੈ ਕੇ ਚੱਲੇ ਆ, ਇਹ ਕਿਹੜੇ ਸ਼ਹਿਰ ਦੇ ਵਿੱਚ ਜਾ ਰਹੀ ਹੈ ਜੀ? ਥੋੜ੍ਹੇ ਸਾਡੇ
ਇਹ ਇਟਲੀ ਜਾ ਰਹੀ ਹੈ ਜੀ, ਇਟਲੀ ਚ ਲੈ ਕੇ ਚੱਲੇ ਜੀ।
ਇਟਲੀ ਜਾ ਰਹੀ ਹੈ ਜੀ?
ਹਾਂਜੀ, ਹਾਂਜੀ।
ਇਹ ਤੂੰਬੀ ਇਟਲੀ ਤੁਸੀਂ ਕਿਸੇ ਆਪਣੇ ਦੋਸਤ ਨੂੰ ਭੇਜ ਰਹੇ ਹੋ ਜੀ?
ਹਾਂਜੀ, ਹਾਂਜੀ।
ਅੱਛਾ, ਇਹ ਉਹਨਾਂ ਨੇ ਮੰਗਵਾਈ ਹੈ ਜਾਂ ਤੁਸੀਂ ਆਪਣੇ?
ਨਹੀਂ, ਉਹਨਾਂ ਨੇ ਮੰਗਵਾਈ ਹੈ ਜੀ।
ਅੱਛਾ, ਉਹਨਾਂ ਨੇ ਮੰਗਵਾਈ ਹੈ।
ਹਾਂਜੀ।
ਸੋ ਕਿਆ ਨਾਮ ਹੈ ਜੀ ਦੋਸਤ ਦਾ?
ਦੋਸਤ ਦਾ ਉਹ ਮੁੰਡਾ ਜੀ ਇਟਾਲੀਅਨ ਆ ਜੀ।
ਅੱਛਾ ਜੀ, ਉਹ ਇਟਾਲੀਅਨ ਉਧਰ ਹੀ ਰਹਿੰਦੇ ਆ ਜੀ?
ਹਾਂਜੀ, ਹਾਂਜੀ।
ਉਹ ਹੈ ਪੰਜਾਬੀ ਆ?
ਨਹੀਂ, ਨਹੀਂ।
ਅੱਛਾ ਜੀ।
ਹੈਗਾ ਗੋਰੇ ਆ ਜੀ।
ਅੱਛਾ, ਗੋਰੇ ਹੀ ਆ।
ਹਾਂਜੀ।
ਤੇ ਅੱਜ ਤੁਹਾਡੇ ਦੋਸਤ ਨੇ, ਗੋਰੇ ਨੇ ਹੀ ਤੂੰਬੀ ਵਜਾਣੀ ਹੈ?
ਹਾਂਜੀ, ਹਾਂਜੀ।
ਸੋ ਉਹ ਫਿਰ ਕਿਹੜੇ ਸੌਂਗਾਂ ਤੇ ਵਜਾਊਗਾ ਜੀ ਤੂੰਬੀ ਜਾਂ?
ਉਹ ਉਹਨਾਂ ਨੂੰ ਸ਼ੌਂਕ ਆ ਜੀ, ਉਹ ਦੇਖਣਗੇ ਵਜਾ ਕੇ ਇਹਨੂੰ।
ਅੱਛਾ, ਅੱਛਾ ਜੀ।
ਵਜਾ ਦਿੰਦੇ ਆ ਜੀ।
ਸੋ ਦੋਸਤੋ ਦੇਖੋ, ਆਪਣੇ ਪੰਜਾਬੀ ਲੋਕ ਸਾਜ਼ਾਂ ਨੂੰ ਸਾਡੇ ਇਟਾਲੀਅਨ ਜਿਹੜੇ ਗੋਰੇ ਆ, ਉਹ ਵੀ ਪਸੰਦ ਕਰਦੇ ਆ। ਸੋ ਉਹਨਾਂ ਨੂੰ ਕਿੱਦਾਂ ਪਤਾ ਲੱਗਿਆ ਜੀ ਫਿਰ ਉਸਤਾਦ ਜੀ ਬਾਰੇ?
ਉਹਨਾਂ ਨੂੰ ਮੈਂ ਵੀਡੀਓ ਦਿਖਾਉਂਦਾ ਹੁੰਦਾ ਸੀ ਜੀ।
ਅੱਛਾ, ਅੱਛਾ, ਤੁਸੀਂ ਵੀ ਇਟਲੀ ਰਹਿੰਦੇ ਆ ਮਤਲਬ?
ਹਾਂਜੀ, ਹਾਂਜੀ।
ਕੰਮਕਾਰ ਇਟਲੀ ਕਰਦੇ?
ਕੰਮ ਕਾਰ, ਹਾਂਜੀ, ਇਟਲੀ ਕਰਦਾ ਜੀ।
ਵੈਸੇ ਹੈ ਆਪਣਾ ਮਾਛੀਵਾੜਾ?
ਮੈਂ ਹੈਗਾ ਮਾਛੀਵਾੜਾ ਜੀ।
ਸੋ ਕਿੱਦਾਂ ਲੱਗਿਆ ਜੀ ਅੱਜ ਉਸਤਾਦ ਜੀ ਕੋਲ?
ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ।
ਇਹ ਕਿੱਦਾਂ ਮਨ ਨੂੰ ਸਕੂਨ ਮਿਲਦਾ ਜੀ ਕਿ ਪੰਜਾਬੀ ਲੋਕ ਸਾਜ਼ ਬਣ ਰਹੇ ਆ?
ਬਹੁਤ ਵਧੀਆ ਜੀ, ਬਹੁਤ ਵਧੀਆ ਕਰ ਰਹੇ ਆ ਜੀ
ਜਿੱਦਾਂ ਨਾ ਕਈ ਆਪਣੇ ਨਵੇਂ ਮੁੰਡੇ ਆ ਜਿਹੜੇ, ਜਾਂ ਕਈ ਲੋਕ ਇਹ ਸੋਚਦੇ ਆ ਕਿ ਸ਼ਾਇਦ ਵਿਰਸਾ ਹੁਣ ਖਤਮ ਹੋ ਰਿਹਾ।
ਨਹੀਂ, ਨਹੀਂ ਜੀ।
ਇੰਗਲਿਸ਼ ਮਿਊਜ਼ਿਕ ਅੱਗੇ ਆ ਰਿਹਾ। ਸੋ ਕਿੱਦਾਂ ਤੁਹਾਨੂੰ ਲੱਗ ਰਿਹਾ ਜੀ ਇੱਥੇ ਆ ਕੇ?
ਮੈਂ ਤਾਂ ਬਹੁਤ ਵਧੀਆ ਲੱਗਿਆ ਜੀ। ਉਹ ਮੁੰਡਿਆਂ ਨੂੰ ਨਾਲ ਲੈ ਕੇ ਆਇਆ ਜੀ, ਨਵੇਂ ਮੁੰਡਿਆਂ ਨੂੰ।
ਹਾਂ, ਸੋ ਵੀਰ ਜੀ, ਕਿੱਦਾਂ ਲੱਗਿਆ ਜੀ ਤੁਹਾਨੂੰ?
ਬਹੁਤ ਵਧੀਆ ਲੱਗਿਆ ਜੀ।
ਬਹੁਤ ਵਧੀਆ।
ਸੋ ਕਿੱਦਾਂ ਲੱਗਿਆ ਜੀ ਉਸਤਾਦ ਜੀ ਦਾ ਇਹ ਕੰਮ ਜਿਹੜਾ ਪੰਜਾਬੀ ਮਾਂ ਬੋਲੀ ਨੂੰ ਸੰਭਾਲ ਰਹੇ ਆ ਪੰਜਾਬੀ, ਕਿਉਂਕਿ ਜਿਹੜੇ ਇਹ ਸਾਡੇ ਪੰਜਾਬੀ ਲੋਕ ਸਾਜ਼ ਆ, ਇਹ ਸਾਡੀ ਮਾਂ ਬੋਲੀ ਦੇ ਸਾਥੀ ਆ। ਜਦੋਂ ਇਹ ਵੱਜਦੇ ਆ ਤਾਂ ਮਾਂ ਬੋਲੀ ਦਾ ਪ੍ਰਚਾਰ ਹੁੰਦਾ, ਮਾਂ ਬੋਲੀ ਪ੍ਰਚਲਿਤ ਹੁੰਦੀ ਹੈ, ਕਿਉਂਕਿ ਇਹਨਾਂ ਲੋਕ ਸਾਜ਼ਾਂ ਨੇ ਪੰਜਾਬੀ ਸੌਂਗਾਂ ਦੇ ਨਾਲ ਵੱਜਣਾ ਹੈ।
ਹਾਂਜੀ।
ਜਿਹੜਾ ਵੀ ਬੰਦਾ ਪੰਜਾਬੀ ਲੋਕ ਸਾਜ਼ ਖਰੀਦੂਗਾ ਜਾਂ ਲੈ ਕੇ ਜਾਊਗਾ, ਉਹ ਪੰਜਾਬੀ ਮਾਂ ਬੋਲੀ ਦੇ ਜਿਹੜੇ ਬਣੇ ਹੋਏ ਗੀਤ ਆ ਜਾਂ ਕਵਿਤਾਵਾਂ ਏ, ਉਹਨਾਂ ਪਰ ਇਹ ਵੱਜੂਗੇ, ਉਹਦੇ ਨਾਲ ਸਾਡੀ ਮਾਂ ਬੋਲੀ ਦਾ ਵੀ ਪ੍ਰਚਾਰ ਹੁੰਦਾ ਹੈ ਜੀ। ਸੋ ਕਿੱਦਾਂ ਲੱਗਿਆ ਉਸਤਾਦ ਜੀ ਦੀ ਸੇਵਾ ਜੀ?
ਬਹੁਤ ਵਧੀਆ ਲੱਗਿਆ ਜੀ ਸਾਨੂੰ।
ਸੋ ਕਿਆ ਮੈਸੇਜ ਦੇਣਾ ਚਾਹੋਗੇ ਜੀ ਸਾਡੇ ਜਿਹੜੀ ਨਵੀਂ ਜਨਰੇਸ਼ਨ ਹੈ, ਜਿਹੜੀ ਜਿਕਣਾ ਬ੍ਰਿਟਿਸ਼ ਮਿਊਜ਼ਿਕ ਵੱਲ ਨੂੰ ਜ਼ਿਆਦਾ ਜਾ ਰਹੇ ਆ ਪੰਜਾਬੀ ਲੋਕ ਸਾਜ਼ਾਂ ਨੂੰ ਛੱਡ ਕੇ, ਉਹਨਾਂ ਨੂੰ ਕਿਆ ਮੈਸੇਜ ਦੇਣਾ ਚਾਹੋਗੇ ਜੀ?
ਸਾਰੇ ਜਾਣੇ ਇੱਕ ਵਾਰੀ ਉਰੇ ਆ ਕੇ ਦੇਖੋ ਜੀ, ਬਹੁਤ ਵਧੀਆ। ਆ ਕੇ ਇੱਕ ਵਾਰੀ ਸੁਣੋ, ਆਪੇ ਤੁਹਾਨੂੰ ਪਤਾ ਲੱਗ ਜਾਣਾ ਕਿ ਨਵੇਂ ਮਿਊਜ਼ਿਕ ਵਧੀਆ ਕਿ ਪੁਰਾਣੇ ਵਾਲੇ ਪਹਿਲਾਂ ਤੂੰਬੀ।
ਸੋ ਹੁਣ ਉਸਤਾਦ ਜੀ ਨੇ ਜਿੱਦਾਂ ਪੰਜਾਬੀ ਗਾਣਿਆਂ ਦੇ ਨਾਲ ਇਹ ਪੰਜਾਬੀ ਲੋਕ ਸਾਜ਼ ਵਜਾਇਆ, ਇਹ ਤੂੰਬੀ ਵਜਾਈ, ਤਾਂ ਕਿੱਦਾਂ ਮਨ ਨੂੰ ਸਕੂਨ ਮਿਲਿਆ?
ਹਾਂਜੀ, ਸਕੂਨ ਮਿਲਿਆ ਜੀ, ਬਹੁਤ ਵਧੀਆ ਲੱਗਿਆ ਜੀ ਸੁਣ ਕੇ ਜੀ। ਨਾਲ ਗਾਣਾ ਵੀ ਸੁਣਿਆ ਜੀ, ਐਨ ਪੂਰੀ ਟਿਊਨਿੰਗ ਹੁੰਦੀ ਸੀਗੀ, ਪਤਾ ਲੱਗਦਾ ਸੀ।
ਤੇ ਹੁਣ ਤੁਸੀਂ ਕਹਿੰਦੇ ਸੀ ਕਿ ਮੈਂ ਆਪਣੇ WhatsApp ਤੇ ਸਟੇਟਸ ਲਾਇਆ ਸੀ?
ਹਾਂਜੀ, WhatsApp ਤੇ ਸਟੇਟਸ ਲਾਇਆ ਸੀਗਾ ਜੀ।
ਅੱਛਾ,
ਤੇ ਨਾਲ ਦੀ ਨਾਲ ਮੈਨੂੰ ਮੈਸੇਜ ਆ ਗਿਆ ਕਿ ਹਾਂਜੀ ਆ ਭੇਜਿਓ, ਕਿੱਥੇ ਆ ਜੀ, ਸਾਰਾ ਕੁਝ ਪੁੱਛਦੇ ਸੀਗੇ ਜੀ। ਹੁਣ ਬਾਰੇ ਵੀਰ ਹੋਣੀ ਮਲੇਸ਼ੀਆ ਜਿਨ੍ਹਾਂ ਨੇ ਪੁੱਛਿਆ ਜੀ।
ਬਿਲਕੁਲ।
ਹਾਂਜੀ।
ਸੋ ਕਈ ਵਾਰ ਕਿਆ ਹੁੰਦਾ, ਕਹਿੰਦੇ ਘਰ ਦਾ ਜੋਗੀ ਜੋਗੜਾ, ਬਾਹਰ ਦਾ ਜੋਗੀ ਸਿੱਧ। ਜਿੱਦਾਂ ਹੁਣ ਵੀਰ ਜੀ ਹੁਣੀ ਕਹਿੰਦੇ ਆ ਅਸੀਂ ਇਟਲੀ ਦੇ ਵਿੱਚ ਰਹਿੰਦੇ ਆ, ਐਸੇ ਤਰ੍ਹਾਂ ਸਾਡੇ ਕੋਲ ਆਲ ਵਰਲਡ ਚੋਂ ਫੋਨ ਵੀ ਆਉਂਦੇ ਆ ਤੇ ਜਿਹੜੇ ਸੰਗੀਤ ਪ੍ਰੇਮੀ ਆ ਉਹ ਵੀ ਉਸਤਾਦ ਜੀ ਉਹਨਾਂ ਕੋਲ ਮਿਲਣ ਵੀ ਆਉਂਦੇ ਆ ਤੇ ਉਸਤਾਦ ਜੀ ਉਹਨਾਂ ਕੋਲ ਪੰਜਾਬੀ ਲੋਕ ਸਾਜ਼ ਵੀ ਲੈਣ ਆਉਂਦੇ ਆ। ਸੋ ਵੀਰ ਜੀ, ਕਿਆ ਕਹਿਣਾ ਚਾਹੋਗੇ? ਅਸਲ ਤਾਂ ਵੈਸੇ ਆਪਣੀ ਜਿਹੜੀ ਮਾਂ ਬੋਲੀ ਹੈ ਜਾਂ ਆਪਣਾ ਵਿਰਸਾ ਏ, ਇਹ ਬਾਹਰਲੀਆਂ ਕੰਟਰੀਆਂ 'ਚ ਜਾ ਕੇ ਬੰਦੇ ਨੂੰ ਸਮਝ ਆਉਂਦੀ ਆ।
ਹਾਂਜੀ, ਹਾਂਜੀ, ਇਹ ਤਾਂ ਗੱਲ ਹੈ ਜੀ।
ਜਦੋਂ ਆਪਾਂ ਉਸ ਚੀਜ਼ ਤੋਂ ਦੂਰ ਹੁੰਦੇ ਆ ਤਾਂ ਆਪਾਂ ਨੂੰ ਪਤਾ ਲੱਗਦਾ ਉਹਦੀ ਅਹਿਮੀਅਤ ਦਾ, ਹਨਾ ਜੀ, ਉਹਦੀ ਖਾਸੀਅਤ ਦਾ।
ਹੁਣ ਜਦ ਆਪਾਂ ਆ ਕੇ ਇਹਨੂੰ ਵਜਾਉਂਦੇ ਆ, ਦੇਖਦੇ ਆ, ਫਿਰ ਪਤਾ ਲੱਗਦਾ ਜੀ।
ਹਾਂ, ਬਿਲਕੁਲ, ਬਿਲਕੁਲ।
ਕੀ ਚੀਜ਼ ਆ।
ਬਿਲਕੁਲ ਜੀ, ਬਿਲਕੁਲ। ਸੋ ਬਹੁਤ ਬਹੁਤ ਸਰ ਧੰਨਵਾਦ ਜੋ ਤੁਸੀਂ ਆਪਣਾ ਕੀਮਤੀ ਸਮਾਂ ਨਿਕਾਲ ਕੇ ਸਾਡੇ ਕੋਲ ਪਹੁੰਚੇ। Thank you very much.
ਧੰਨਵਾਦ।
ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਲੋ ਦੋਸਤੋ, ਆਹ ਤੂੰਬੀ ਆ ਜਿਹੜੀ ਵੀਰ ਜੀ ਹੁਣੀ ਲੈ ਕੇ ਚੱਲੇ ਆ ਇਟਲੀ। ਇਹ ਇਟਲੀ ਦੀ ਧਰਤੀ ਤੇ ਪਹੁੰਚਣੀ ਆ ਜੀ ਤੇ ਗੋਰਿਆਂ ਦੇ ਹੱਥਾਂ ਦੇ ਵਿੱਚ ਜਿਹੜੇ ਇਟਾਲੀਅਨ ਲੋਕ ਹੈ, ਉੱਥੋਂ ਤੋਂ ਇਟਾਲੀਅਨ ਵੀਰ ਹੈ ਇੱਕ ਸਾਡਾ ਜਿਹੜਾ ਸਤਾਰ ਵੀ ਵਜਾਉਂਦੇ ਆ, ਸਤਾਰ ਵਜਾਉਂਦੇ ਆ ਵੀਰ ਜੀ ਉਹ? ਤੇ ਉਹਨਾਂ ਨੇ ਹੁਣ ਤੂੰਬੀ ਮੰਗਵਾਈ ਆ ਵੀਰ ਜੀ ਉਹਨਾਂ ਤੋਂ। ਤੇ ਇਹ ਹੁਣ ਆਪਣੀ ਦੋਸਤੋ, ਗੋਰੇ ਵੀ ਵਜਾਉਂਦੇ ਆ ਜੀ। ਹੁਣ ਤੁਹਾਨੂੰ ਇਸ ਵੀਡੀਓ 'ਚ ਵੀ ਪਤਾ ਲੱਗ ਜਾਊਗਾ ਕਿ ਪੰਜਾਬੀ ਲੋਕ ਸਾਜ਼ਾਂ ਨੂੰ ਗੋਰੇ ਵੀ ਪਸੰਦ ਕਰਦੇ ਆ। ਸੋ ਧੰਨਵਾਦ ਸਰ ਜੀ, ਧੰਨਵਾਦ ਜੀ।